ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਜੇਕਰ ਤੁਹਾਡੇ ਕੋਲ ਵੀ ਕੋਈ ਕਹਾਣੀ ਹੈ ਜੋ ਤੁਸੀਂ ਸਾਡੇ ਚੈਨਲ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਸਾਡੀ ਈਮੇਲ ਆਈਡੀ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਹੈ ਜੀ। ਤਾਂ ਪੇਸ਼ ਕਰਦੇ ਹਾਂ ਅੱਜ ਦੀ ਵੀਡੀਓ, ਲਵਲੀ ਸ਼ਾਹੀ ਦੀ ਲਿਖੀ ਹੋਈ ਕਹਾਣੀ ਅੱਲੇ ਜ਼ਖਮ ਦਾ ਭਾਗ ਦੂਜਾ। ਲੜੀ ਜੋੜਨ ਲਈ ਪਿਛਲਾ ਭਾਗ ਦੇਖੋ ਜੀ। ਇੱਦਾਂ ਤਾਂ ਤੇਰੇ ਪਿਓ ਨੇ ਮੰਨਣਾ ਨਹੀਂ। ਹਰਨੂਰ, ਲੈ ਪਾਪਾ ਨੂੰ ਕਿਸੇ ਨੇ ਪੁੱਛਣਾ ਹੈ? ਤੂੰ ਮੇਰਾ ਸਾਥ ਦੇ, ਆਪਾਂ ਹੀ ਲਾਉਂਦੇ ਹਾਂ ਕੋਈ ਸਕੀਮ। ਹਾਂ ਸੱਚ, ਮੇਰਾ ਇੱਕ ਦੋਸਤ ਦੱਸਦਾ ਸੀ ਕਿ ਇੱਕ ਏਜੰਟ 20 ਲੱਖ ਰੁਪਏ ਲੈ ਕੇ ਕੈਨੇਡਾ ਭੇਜਣ ਦਾ ਕੰਮ ਕਰਦਾ ਹੈ। ਸੀਤੋ, 20 ਲੱਖ? ਇੰਨੀ ਰਕਮ ਕਿੱਥੋਂ ਆਊ? ਨਾਲੇ ਅੱਜ ਕੱਲ੍ਹ ਫਰਾਡ ਵੀ ਤਾਂ ਬਹੁਤ ਹੁੰਦੇ ਨੇ। ਹਰਨੂਰ, ਓ ਬੇਬੇ, ਜਾਣਾ ਥੋੜ੍ਹੀ ਐ ਮੈਂ, ਇਹ ਤਾਂ ਆਪਾਂ ਸੁਮਨ ਨਾਲ ਚਾਲ ਖੇਡਣੀ ਐ। ਤੂੰ ਵੀ ਜਮਾਂ ਹੀ ਭੋਲੀ ਐ। ਨਾਲੇ ਤੂੰ ਥੋੜ੍ਹਾ ਸੁਮਨ ਨਾਲ ਨਰਮਾਈ ਰੱਖਿਆ ਕਰ। ਆਪਣਾ ਮਤਲਬ ਨਿਕਲ ਜਾਵੇ ਤਾਂ ਇਸ ਦਾ ਫਾਹਾ ਵੀ ਵੱਢ ਦੇਵਾਂਗੇ ਵਿਆਹ ਕਰਕੇ। ਸੀਤੋ ਨੇ ਚਾਲ ਖੇਡਣੀ ਸ਼ੁਰੂ ਕਰ ਦਿੱਤੀ ਅਤੇ ਸੁਮਨ ਨੂੰ ਕੀ ਕਰਦਾ ਮੇਰਾ ਪੁੱਤ ਕਹਿੰਦੀ ਹੋਈ ਪੁਚਕਾਰਦੀ ਹੈ। ਸੁਮਨ ਆਪਣੇ ਆਪ ਨਾਲ, ਹੈਂ, ਅੱਜ ਸੂਰਜ ਕਿੱਧਰੋਂ ਚੜ੍ਹਿਆ? ਇਹ ਅੱਗ ਉਗਲਣ ਵਾਲੀ ਜਨਾਨੀ ਕਿਵੇਂ ਸ਼ਹਿਦ ਘੋਲ ਰਹੀ ਹੈ? ਸੁਮਨ ਪੋਚਾ ਜਿਹਾ ਲਾ ਰਹੀ ਸੀ। ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ ਹੈ। ਸੀਤੋ, ਹੈਂ, ਮੇਰੀ ਸ਼ੁਦੈਣ ਧੀ ਸਾਰਾ ਦਿਨ ਕੰਮ ਹੀ ਲੱਗੀ ਰਹਿੰਦੀ ਹੈ, ਭੋਰਾ ਆਰਾਮ ਵੀ ਕਰ ਲਿਆ ਕਰ। ਸੁਮਨ, ਚਾਚੀ ਕੰਮ ਤਾਂ ਸਾਰਾ ਮੁੱਕ ਗਿਆ ਹੈ। ਸੀਤੋ, ਠੀਕ ਹੈ ਧੀਏ, ਜੇ ਕੰਮ ਮੁੱਕ ਗਿਆ ਹੈ ਤਾਂ ਜਾ ਕੇ ਟੀਵੀ ਦੇਖ ਲੈ। ਸੁਮਨ ਚਾਚੀ ਦਾ ਇਹ ਰੂਪ ਦੇਖ ਕੇ ਬਹੁਤ ਹੀ ਹੈਰਾਨ ਸੀ। ਏਡਾ ਵੱਡਾ ਬਦਲਾਅ ਕਿਵੇਂ ਆ ਗਿਆ ਚਾਚੀ ਵਿੱਚ? ਚੱਲ ਮੈਨੂੰ ਕੀ, ਹੋ ਸਕਦਾ ਚਾਚੀ ਲੋਕ ਲੱਜੋਂ ਹੀ ਚੰਗੀ ਬਣ ਰਹੀ ਹੋਵੇ। ਸੀਤੋ, ਧੀਏ ਮੈਨੂੰ ਦੱਸ ਕੀ ਕੰਮ ਕਰਨਾ ਹੈ, ਮੈਂ ਕਰਵਾ ਦਿੰਦੀ ਹਾਂ ਤੇਰੇ ਨਾਲ ਕੰਮ, ਨਾਲੇ ਥੋੜ੍ਹਾ ਜਿਹਾ ਸਜ ਸੰਵਰ ਕੇ ਰਿਹਾ ਕਰ, ਦੇਖ ਆਪਣਾ ਕੀ ਹਾਲ ਬਣਾ ਲਿਆ ਤੂੰ। ਸੁਮਨ, ਸਜ ਸੰਵਰਨ ਨੂੰ ਮੈਂ ਕਿਹੜਾ ਕਿਤੇ ਜਾਣਾ ਹੁੰਦਾ ਹੈ ਚਾਚੀ। ਹਫ਼ਤਾ ਭਰ ਚਾਚੀ ਸੁਮਨ ਨਾਲ ਬਹੁਤ ਹੀ ਚੰਗੀ ਰਹੀ।
ਹਫ਼ਤੇ ਬਾਅਦ ਉਸ ਦਾ ਅਸਲੀ ਚਿਹਰਾ ਸਾਹਮਣੇ ਆਉਣ ਵਾਲਾ ਸੀ। ਸੀਤੋ: ਸੁਮਨ ਬੇਟਾ, ਉਰੇ ਆਈਂ, ਤੇਰੇ ਨਾਲ ਇੱਕ ਗੱਲ ਕਰਨੀ ਹੈ। ਸੁਮਨ: ਹਾਂਜੀ ਦੱਸੋ ਚਾਚੀ ਜੀ। ਸੀਤੋ: ਪੁੱਤ ਮੈਂ ਸੋਚਦੀ ਹਾਂ ਹਰਨੂਰ ਬਾਹਰ ਚਲਾ ਜਾਵੇ। ਸੁਮਨ: ਇਹ ਤਾਂ ਬਹੁਤ ਵਧੀਆ ਗੱਲ ਹੈ। ਵਿੱਚੋਂ ਵਿੱਚ ਸੁਮਨ ਹੈਰਾਨ ਵੀ ਹੁੰਦੀ ਹੈ ਕਿ ਚਾਚੀ ਉਸਨੂੰ ਇਹ ਸੱਚ ਕਿਉਂ ਦੱਸ ਰਹੀ ਹੈ। ਕਿਉਂਕਿ ਘਰ ਦੇ ਹਰ ਇੱਕ ਮਸਲੇ ਤੋਂ ਉਸਨੂੰ ਦੂਰ ਹੀ ਰੱਖਿਆ ਜਾਂਦਾ ਸੀ। ਪਰ ਫੇਰ ਚਾਚੀ ਦੇ ਸੁਭਾਅ ਵਿੱਚ ਨਰਮਾਈ ਹੋਣ ਕਰਕੇ ਬਹੁਤਾ ਇਸ ਵੱਲ ਧਿਆਨ ਨਹੀਂ ਦਿੰਦੀ। ਸੁਮਨ: ਠੀਕ ਹੀ ਕਹਿੰਦੇ ਹੋ ਤੁਸੀਂ, ਭਵਿੱਖ ਬਣ ਜੂ ਹਰਨੂਰ ਦਾ। ਵਿੱਚੋਂ ਵਿੱਚ ਸੁਮਨ ਵੀ ਚਾਹੁੰਦੀ ਸੀ ਕਿ ਹਰਨੂਰ ਬਾਹਰ ਚਲਾ ਜਾਵੇ ਕਿਉਂਕਿ ਉਸਨੂੰ ਹਰਨੂਰ ਦੀ ਨੀਅਤ ਠੀਕ ਨਹੀਂ ਸੀ ਲੱਗ ਰਹੀ ਅਤੇ ਉਹ ਆਪਣੇ ਹੀ ਘਰ ਵਿੱਚ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀ ਸੀ। ਸੀਤੋ: ਪਰ ਪੁੱਤ ਇੱਕ ਅੜਚਨ ਹੈ। ਸੁਮਨ: ਕੀ ਅੜਚਨ ਹੈ? ਖੁੱਲ੍ਹ ਕੇ ਦੱਸੋ ਚਾਚੀ ਜੀ। ਸੀਤੋ: ਪੁੱਤ ਏਜੰਟ 20 ਲੱਖ ਰੁਪਏ ਮੰਗਦਾ ਹੈ। ਸੁਮਨ: ਤਾਂ ਕੀ ਹੋਇਆ, ਦੇ ਦਿੰਦੇ ਆਂ 20 ਲੱਖ, ਕੱਲ੍ਹ ਨੂੰ ਬਾਹਰ ਸੈੱਟ ਹੋ ਜਾਵੇਗਾ ਤਾਂ ਆਪਣਾ ਹੀ ਫਾਇਦਾ ਹੋਵੇਗਾ। ਸੀਤੋ: ਪਰ ਇੰਨੀ ਰਕਮ ਦਾ ਬੰਦੋਬਸਤ ਕਿਵੇਂ ਹੋਵੇਗਾ? ਤੇਰੇ ਚਾਚੇ ਨਾਲ ਇਸ ਬਾਰੇ ਗੱਲ ਕੀਤੀ ਸੀ, ਪਰ ਉਸਨੇ ਤਾਂ ਸਾਫ਼ ਹੀ ਇਨਕਾਰ ਕਰ ਦਿੱਤਾ। ਹੁਣ ਤਾਂ ਪੁੱਤ ਤੇਰੇ ਤੋਂ ਹੀ ਉਮੀਦਾਂ ਨੇ। ਸੁਮਨ: ਮੈਂ ਸਮਝੀ ਨਹੀਂ ਚਾਚੀ। ਸੀਤੋ: ਮੇਰੇ ਦਿਲ ਵਿੱਚ ਇੱਕ ਸਕੀਮ ਆਈ ਹੈ ਕਿ ਤੇਰੇ ਹਿੱਸੇ ਆਉਂਦੀ ਜ਼ਮੀਨ 'ਤੇ ਕਰਜ਼ਾ ਲੈ ਲੈਂਦੇ ਹਾਂ। ਹਰਨੂਰ ਬਾਹਰ ਜਾ ਕੇ ਪੈਸੇ ਭੇਜ ਦੇਵੇਗਾ ਅਤੇ ਆਪਾਂ ਸਾਰਾ ਕਰਜ਼ਾ ਉਤਾਰ ਦੇਵਾਂਗੇ। ਸੁਮਨ: ਠੀਕ ਹੈ ਚਾਚੀ। ਸੁਮਨ ਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ। ਉਸਨੂੰ ਇਹ ਗੱਲ ਹਜ਼ਮ ਨਾ ਆਈ, ਪਰ ਉਹ ਸ਼ਰੀਕਾਂ ਦੇ ਵੱਸ ਪਈ ਹੋਈ ਸੀ। ਕਰਦੀ ਵੀ ਕੀ? ਕਿਹੜਾ ਕੋਈ ਸਲਾਹਕਾਰ ਸੀ, ਜਿਸ ਨਾਲ ਉਹ ਸਲਾਹ ਕਰ ਸਕੇ। ਸੀਤੋ ਨੇ ਸਖ਼ਤ ਸ਼ਬਦਾਂ ਵਿੱਚ ਸੁਮਨ ਨੂੰ ਆਪਣੇ ਚਾਚੇ ਨਾਲ ਕੋਈ ਵੀ ਗੱਲ ਕਰਨ ਲਈ ਵਰਜਿਤ ਕਰ ਦਿੱਤਾ ਸੀ। ਸੀਤੋ: ਚੰਗਾ ਏਦਾਂ ਕਰ ਕਿ ਹਰਨੂਰ ਪੇਪਰ ਤਿਆਰ ਕਰਕੇ ਲੈ ਕੇ ਆਵੇਗਾ, ਤੂੰ ਸਾਈਨ ਕਰ ਦੇਵੀਂ। ਤੂੰ ਕਿੱਥੇ ਬੈਂਕਾਂ ਵਿੱਚ ਧੱਕੇ ਖਾਂਦੀ ਫਿਰੇਂਗੀ। ਸੁਮਨ ਹਰਨੂਰ ਵੱਲੋਂ ਲਿਆਂਦੇ ਪੇਪਰਾਂ 'ਤੇ ਸਾਈਨ ਕਰ ਦਿੰਦੀ ਹੈ। ਸਾਈਨ ਵੀ ਇੰਨੀ ਜਲਦੀ-ਜਲਦੀ ਵਿੱਚ ਕਰਵਾਏ ਜਾਂਦੇ ਹਨ ਕਿ ਸੁਮਨ ਨੂੰ ਪੜ੍ਹਨ ਦਾ ਮੌਕਾ ਵੀ ਨਹੀਂ ਮਿਲਿਆ। ਸਾਰੀ ਜ਼ਮੀਨ ਹਰਨੂਰ ਦੇ ਨਾਂ ਚੜ੍ਹ ਜਾਂਦੀ ਹੈ ਅਤੇ ਸੁਮਨ ਦੀ ਹਾਲਤ ਫਿਰ ਪਹਿਲਾਂ ਵਾਲੀ ਹੋ ਗਈ ਸੀ। ਫੇਰ ਤੋਂ ਉਹੀ ਕਾਟੋ-ਕਲੇਸ਼ ਸ਼ੁਰੂ ਹੋ ਗਿਆ ਸੀ। ਹੁਣ ਤਾਂ ਹਰਨੂਰ ਹੋਰ ਵੀ ਨਿੱਡਰ ਹੋ ਗਿਆ ਸੀ।
ਚਾਚੀ ਦੀ ਤਾਂ ਪੁੱਛੋ ਹੀ ਨਾ, ਪਤਾ ਨਹੀਂ ਕਿਸਨੇ ਸੁਮਨ 'ਤੇ ਇੰਨੇ ਜ਼ੁਲਮ ਕੀਤੇ ਜਿਹੜੇ ਕਿ ਬਿਆਨ ਵੀ ਨਹੀਂ ਕੀਤੇ ਜਾ ਸਕਦੇ। ਸੀਤੋ ਮਾੜੀ-ਮਾੜੀ ਗੱਲ 'ਤੇ ਸੁਮਨ ਨੂੰ ਕੁੱਟ ਦਿੰਦੀ। ਬਾਹਰ ਕਿਸਨੇ ਜਾਣਾ ਸੀ, ਇਹ ਜ਼ਮੀਨ ਹਥਿਆਉਣ ਦਾ ਪਚਕੰਡਾ ਸੀ। ਸੁਮਨ ਨੇ ਕਈ ਵਾਰੀ ਚਾਚੀ ਤੋਂ ਹਰਨੂਰ ਦੇ ਬਾਹਰ ਜਾਣ ਬਾਰੇ ਪੁੱਛਿਆ। ਸੀਤੋ: ਤੈਨੂੰ ਬੜੀ ਕਾਹਲੀ ਐ ਮੇਰੇ ਪੁੱਤ ਨੂੰ ਬਾਹਰ ਕੱਢਣ ਦੀ। ਨੀ ਤੇਰੇ ਤੋਂ ਮੇਰਾ ਪੁੱਤ ਜਰਿਆ ਨਹੀਂ ਜਾਂਦਾ? ਤੂੰ ਤਾਂ ਚਾਹੁੰਦੀ ਐਂ ਕਿ ਅਸੀਂ ਸਾਰੇ ਬਾਹਰ ਚਲੇ ਜਾਈਏ ਤੇ ਤੂੰ ਚੌੜੀ ਹੋ ਕੇ ਇੱਥੇ ਰਹੇ। ਸੁਮਨ: ਨਾ ਚਾਚੀ, ਮੈਂ ਤਾਂ ਵੈਸੇ ਹੀ ਪੁੱਛਿਆ ਸੀ ਕਿ ਕਿੰਨੇ ਮਹੀਨੇ ਹੋ ਗਏ ਫਾਈਲ ਲਾਈ ਨੂੰ। ਸੀਤੋ: ਬੱਸ-ਬੱਸ, ਬਹੁਤੀਆਂ ਚਲਾਕੀਆਂ ਨਾ ਕਰ। ਚੁੱਪ ਕਰਕੇ ਕੰਮ ਕਰ ਲੈ ਘਰ ਦੇ, ਇਹਨਾਂ ਫਾਲਤੂ ਗੱਲਾਂ ਵਿੱਚ ਟਾਈਮ ਨਾ ਜ਼ਾਇਆ ਕਰ। 5 ਨਵੰਬਰ ਦਾ ਦਾਰੇ ਦਾ ਵਿਆਹ ਫਿਕਸ ਹੋ ਗਿਆ ਸੀ। ਦਾਰਾ ਚਾਚੇ ਪ੍ਰਕਾਸ਼ ਨੂੰ ਵਿਆਹ ਦਾ ਕਾਰਡ ਫੜਾਉਂਦਾ ਹੋਇਆ ਕਹਿੰਦਾ ਕਿ ਕਿੰਨੇ ਮਹੀਨੇ ਹੋ ਗਏ ਫਾਈਲ ਲਾਈ ਨੂੰ? ਸੀਤੋ: ਬੱਸ-ਬੱਸ, ਬਹੁਤੀਆਂ ਚਲਾਕੀਆਂ ਨਾ ਦਿਖਾ, ਚੁੱਪ ਕਰਕੇ ਕੰਮ ਕਰ ਲੈ, ਇਹਨਾਂ ਫਾਲਤੂ ਗੱਲਾਂ ਵਿੱਚ ਟਾਈਮ ਜ਼ਾਇਆ ਨਾ ਕਰ। 5 ਨਵੰਬਰ ਦਾ ਦਾਰੇ ਦਾ ਵਿਆਹ ਫਿਕਸ ਹੋ ਗਿਆ ਸੀ। ਦਾਰਾ ਚਾਚੇ ਪ੍ਰਕਾਸ਼ ਨੂੰ ਵਿਆਹ ਦਾ ਕਾਰਡ ਫੜਾਉਂਦਾ ਹੋਇਆ ਕਹਿੰਦਾ ਹੈ ਕਿ ਚਾਚਾ, ਤੇਰੇ ਭਤੀਜ ਦਾ ਵਿਆਹ ਹੈ। ਤੁਸੀਂ ਸਾਰਿਆਂ ਨੇ ਵਿਆਹ ਵਿੱਚ ਹਰ ਰਸਮ ਵਿੱਚ ਸ਼ਾਮਲ ਹੋਣਾ ਹੈ। ਹਾਂ ਸੱਚ, ਸੁਮਨ ਨੂੰ ਜ਼ਰੂਰ ਲਿਆਇਓ, ਵਿਚਾਰੀ ਕਿਤੇ ਵੀ ਨਹੀਂ ਜਾਂਦੀ, ਜੁਆਕੜੀ ਦਾ ਦਿਲ ਹੋਰ ਹੋਜੂ। ਪ੍ਰਕਾਸ਼: ਠੀਕ ਹੈ, ਅਸੀਂ ਸਾਰੇ ਆਵਾਂਗੇ। ਅੱਜ ਜਾਗੋ ਦਾ ਪ੍ਰੋਗਰਾਮ ਸੀ। ਚਾਚਾ ਪੂਰੇ ਪਰਿਵਾਰ ਸਮੇਤ ਜਾਗੋ ਵਿੱਚ ਸ਼ਾਮਲ ਹੁੰਦਾ ਹੈ। ਅੱਜ ਬਹੁਤ ਹੀ ਅਰਸੇ ਬਾਅਦ ਸੁਮਨ ਤਿਆਰ ਹੋਈ ਸੀ। ਗੁਲਾਬੀ ਰੰਗ ਦੇ ਸੂਟ ਵਿੱਚ ਉਸਦਾ ਗੋਰਾ ਰੰਗ ਹੋਰ ਵੀ ਨਿੱਖਰ ਆਇਆ ਸੀ। ਇੰਨਾ ਰੂਪ ਚੜ੍ਹਿਆ ਸੀ ਕਿ ਪੁੱਛੋ ਹੀ ਨਾ। ਪ੍ਰੀਤ ਸੁਮਨ ਨੂੰ ਗਿੱਧਾ ਪਾਉਣ ਲਈ ਖਿੱਚ ਕੇ ਲੈ ਗਈ। ਸੁਮਨ ਨੇ ਯੱਕੋ-ਤੱਕੀ ਵਿੱਚ ਬੋਲੀ ਪਾਈ ਅਤੇ ਗਿੱਧੇ ਵਿੱਚ ਵੜ ਗਈ। ਸਾਰਿਆਂ ਦੀ ਨਜ਼ਰ ਸੁਮਨ 'ਤੇ ਹੀ ਸੀ, ਜਦਕਿ ਰੇਸ਼ਮ ਵੱਲ ਕੋਈ ਵੀ ਨਹੀਂ ਸੀ ਦੇਖ ਰਿਹਾ। ਸੀਤੋ ਨੂੰ ਬਹੁਤ ਹੀ ਬੁਰਾ ਲੱਗ ਰਿਹਾ ਸੀ। ਉਸਨੇ ਅੱਖ ਦੇ ਇਸ਼ਾਰੇ ਨਾਲ ਸੁਮਨ ਨੂੰ ਝਿੜਕਿਆ ਵੀ, ਪਰ ਸੁਮਨ ਪੂਰੀ ਮਸਤੀ ਵਿੱਚ ਨੱਚ ਰਹੀ ਸੀ। ਸੁਮਨ ਐਵੇਂ ਨੱਚ ਰਹੀ ਸੀ ਜਿਵੇਂ ਮੀਂਹ ਦੇ ਮੌਸਮ ਵਿੱਚ ਮੋਰ ਪੈਲਾਂ ਪਾਉਂਦਾ ਹੋਵੇ। ਸੀਤੋ ਨੇ ਸੁਮਨ ਦੀ ਬਾਂਹ ਫੜ ਕੇ ਬਾਹਰ ਖਿੱਚਿਆ। ਸੁਮਨ: ਚਾਚੀ, ਪਲੀਜ਼ ਛੱਡ ਦਿਓ, ਬਹੁਤ ਹੀ ਦਰਦ ਹੋ ਰਿਹਾ ਹੈ। ਸੀਤੋ: ਹੋ ਰਿਹਾ ਮਹਾਰਾਣੀ ਨੂੰ ਦਰਦ, ਆਲਾ-ਦੁਆਲਾ ਵੀ ਦੇਖ ਲਿਆ ਕਰ, ਕਿਵੇਂ ਲੋਕੀਂ ਅੱਖਾਂ ਪਾੜ-ਪਾੜ ਤੈਨੂੰ ਦੇਖ ਰਹੇ ਨੇ, ਚੱਲ ਘਰ ਜਾ। ਸੁਮਨ: ਪਲੀਜ਼ ਚਾਚੀ, ਨੱਚ ਲੈਣ ਦਿਓ।
ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆ ਰਹੀ ਹੋਵੇਗੀ, ਤਾਂ ਇਸ ਦੇ ਲਈ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ।